ਰਜੇਸ਼ ਜੀ ਦਾ ਫੋਨ ਆਇਆ ਸੀ ਪੀਡੀਸੀ ਸਾਹਿਬ ਜੀ ਤੇ ਗਨਮੈਨ ਜੀ ਦਾ ਤੇ ਇਹ ਬਟੂ ਜੀ ਕਿਹਦਾ ਸਾਧ ਦੀ ਕੋਠੀ ਸੱਪ ਆ ਗਿਆ ਤੇ ਮੈਂ ਉਹਨਾਂ ਨੇ ਕਿਹਾ ਵੀ ਠੀਕ ਆ ਜੀ ਮੈਂ ਰਾਮ ਸ਼ਰਨ ਕਲੋਨੀ ਦੇ ਵਿੱਚ ਸੱਪ ਰੈਸਕਿਊ ਕਰ ਰਿਹਾ ਸੀਗਾ ਤੇ ਉੱਥੋਂ ਮੈਂ ਸੱਪ ਆ ਰੈਸਕਿਊ ਕਰਕੇ ਤੇ ਏਡੀਸੀ ਜੀ ਦੀ ਕੋਠੀ ਪਹੁੰਚ ਗਿਆ ਨੋ ਨੰਬਰ ਕੁਆਟਰ ਜਿਹੜਾ ਉਹਨਾਂ ਦਾ ਤੇ ਉਹਨਾਂ ਦੇ ਗਨਮੈਨ ਨੇ ਫਿਰ ਮੈਨੂੰ ਦੱਸਿਆ ਵੀ ਬਿੱਟੂ ਭਾਜੀ ਕੀ ਨਾ ਹੁੰਦਾ ਦੌੜ ਕੇ ਆਇਆ ਕਿਉਂਕਿ ਸੱਪ ਜਿਹੜਾ ਪਿਛਲੀ ਸਾਈਡ ਤੇ ਹੀ ਬੈਕ ਸਾਈਡ ਤੇ ਉਹਨੇ ਆ ਕੇ ਤੇ ਫੜਾਫੜ ਗੇਟ ਖੋਲ੍ਹ ਕੇ ਤੇ ਮੁਰਕੇ ਦੁਬਾਰਾ ਉਸੇ ਚੱਲ ਗਿਆ ਉਹਦੇ ਬਾਅਦ ਅਸੀਂ ਪੋਜੀਸ਼ਨ ਦੇ ਵਿੱਚ ਗਏ ਆ ਤੇ ਪੋਜੀਸ਼ਨ ਲਈ ਜਾ ਕੇ ਆਪਣੀ ਤੇ ਵੇਖਿਆ ਤੇ ਕੀ ਨਾ ਸੱਪ ਬਿਲਕੁਲ ਹੀ ਉਹਨਾਂ ਦੇ ਮੇਨ ਜਿਹੜਾ ਬੂਹਾ ਵਾ ਜਿੱਥੇ ਯਾਨੀ ਕਿ ਗਨਮੈਨ ਨੇ ਆਪਣਾ ਮੱਜਾ-ਮੁੰਜਾ ਰੱਖਿਆ ਹੁੰਦਾ ਬੂਹੇ ਦੇ ਵਿੱਚ ਬੈਠਾ ਸੀਗਾ ਤੇ ਉਹਨੂੰ ਫਿਰ ਅਸੀਂ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਵਾ ਉਥੋਂ ਰੈਸਕਿਊ ਕਰ ਲਿਆ ਉਥੋਂ ਕਿਹੜਾ ਸੱਪ ਸਪੈਕਟਿਕਲ ਕੋਬਰਾ ਸੀਗਾ ਖਤਰਨਾਕ ਹੁੰਦਾ ਬਿਲਕੁਲ ਜੀ ਇਹ ਕਿਹਦਾ ਹੁਣ ਇਹ ਜਿਹੜਾ ਮਹੀਨਾ ਹੁਣ ਚੜਨਾ ਅੱਗੇ ਸਤਵਾਂ ਉਹ ਸਤਵੇਂ ਮਹੀਨੇ ਦੇ ਵਿੱਚ ਕੀ ਨਾ ਸਪੈਕਟਿਕਲ ਕੋਬਰਾ ਜਿਹੜਾ ਤੇ ਕੋਮਨ ਕ੍ਰੇਟ ਜਿਹੜਾ ਇਹ ਬਾਹਰ ਆ ਜੂਗਾ ਹੁਣ ਮਤਲਬ ਬਰਸਾਦੇ ਦਿਨਾਂ 'ਚ ਬਿੱਲਾ ਵਗੈਰਾ ਚ ਜੀਂਦੇ ਥੱਲੇ ਪਾਣੀ ਵਰ੍ਹ ਜਾਂਦਾ ਇਸ ਕਰਕੇ ਬਾਹਰ ਹਾਂਜੀ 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 ਕਿਉਂਕਿ ਇਹ ਜਿਹੜੇ ਆ ਇਹ ਟਾਈਮ ਟੂ ਟਾਈਮ ਆਉਂਦੇ ਨੇ ਪਹਿਲਾ ਟਾਈਮ ਜਿਹੜਾ ਸੀਗਾ ਉਹ ਸੀਗਾ ਉਹਦਾ ਦਮਨ ਸੱਪ ਦਾ ਹੁਣ ਜਿਹੜਾ ਵਾ ਉਸ ਪ੍ਰੈਕਟੀਕਲ ਕੂਬਰਾ ਦਾ ਤੇ ਕਾਮਨ ਕ੍ਰੇਟਰ ਦਾ 3 ਮਹੀਨੇ ਇਹ ਜਿਹੜਾ ਯੂਰ ਰਵੇਗਾ ਤੇ ਕੋਠੀ ਏਡੀਸੀ ਸਾਡੀ ਕੋਠੀ ਕੱਚੀ ਜਗ੍ਹਾ ਕੋਈ ਕਿੱਥੋਂ ਨਿਕਲਿਆ ਸਭ ਨਹੀਂ ਕੱਚੀ ਜਗ੍ਹਾ ਨਹੀਂ ਹੈਗੀ ਪਿੱਛੇ ਵੀ ਹੈ ਤਾਂ ਕੀ ਦਾ ਸਫਾਈ ਹੈ ਬਿਲਕੁਲ ਲੇਕਿਨ ਜਿਹੜੇ ਸੱਪ ਨੇ ਉਹਨਾਂ ਨੇ ਇਹ ਥੋੜਾ ਵੇਖਣਾ ਵਾ ਵੀ ਕੀ ਦਾ ਏਡੀਸੀ ਜੀ ਦੀ ਕੋਠੀ ਆ ਚਾਹੇ ਕਿਸੇ ਹੋਰ ਅਫੀਸਰ ਦੀ ਲੇਕਿਨ ਕੱਚੀ ਜਗ੍ਹਾ ਤੇ ਜ਼ਿਆਦਾ ਹੁੰਦੇ ਆ ਨਾ ਕੰਮ ਹਾਂਜੀ ਹਾਂਜੀ ਕੱਚੀ ਜਗ੍ਹਾ ਦੇ ਉੱਤੇ ਹੁੰਦੇ ਨੇ ਲੇਕਿਨ ਇਹਨਾਂ ਵਾਤੇ ਕੋਈ ਸੇਫ ਜਗ੍ਹਾ ਜਿਹੜੀ ਹੁੰਦੀ ਆ ਜਿੱਥੇ ਕੋਈ ਆਂਦਾ ਜਾਂਦਾ ਨਾ ਹੋਵੇ ਇਸ ਕਰਕੇ ਕਿਉਂਕਿ ਇਹ ਖਾ ਪੀ ਕੇ ਆਪਣਾ ਜਿਹੜਾ ਟਿਕਾਣਾ ਮੂੜ ਕੇ ਲੱਭਦੇ ਨੇ ਵੀ ਉੱਥੇ ਕਿਤੇ ਰਹਿਮਾਨਾ ਬੈਠ ਕੇ ਚੀਜ਼ ਪਚਾ ਲਈ ਜਾਏ ਕਿਉਂਕਿ ਕਾਫੀ ਜਿਹੜਾ ਉਹਨੇ ਖਾਦਾ ਖੁੱਦਾ ਹੋਇਆ ਸੀ ਡੱਡੂ ਡੁੱਡੂ ਵਗੈਰਾ ਤੇ ਅੱਜਕੱਲ੍ਹ ਬਰਸਾਤ ਦੇ ਨਾਲ ਜਾਮ ਨਿਕਲਦੇ ਆ ਕਿੰਨਾ ਮਤਲਬ ਖਤਰਾ ਮਹਿਸੂਸ ਹੁੰਦਾ ਲੋਕਾਂ ਨੂੰ ਜਿਹੜੇ आले-ਦਾਲੇ ਕੱਚੀ ਜਗ੍ਹਾ ਹੋਏ ਜਿਨ੍ਹਾਂ ਦੇ ਖੋਲੇ-ਖੁਲੇ ਹੋਣ ਦੇਖੋ ਜੀ ਖਤਰੇ ਦੀ ਜੇ ਗੱਲ ਕੀਤੀ ਜਾਵੇ ਤੇ ਜਦੋਂ ਇਨਸਾਨ ਸੱਪ ਨੂੰ ਦੇਖ ਲੈਂਦਾ ਨਾ ਤੇ ਉਹਦੇ ਮਾਈਂਡ ਦੇ ਵਿੱਚ ਸਭ ਤੋਂ ਪਹਿਲਾ ਚੀਜ਼ ਇਹ ਹੁੰਦੀ ਆ ਵੀ ਇਹਨੂੰ ਮਾਰੋ ਲੇਕਿਨ ਇਨਸਾਨ ਦੇ ਵਿੱਚ ਇੰਨੀ ਹਿੰਮਤ ਨਹੀਂ ਪੈਂਦੀ ਵੀ ਇਹਨੂੰ ਯਾਨੀ ਕਿ ਸੱਪ ਨੂੰ ਮਾਰਨ ਵਾਸਤੇ ਅੱਗੇ ਜਾਵੇ ਕਿਉਂਕਿ ਅੱਧੇ ਨਾਲੋਂ ਵੱਧ ਜਿਹੜਾ ਬੰਦਾ ਨਾ ਉਹ ਸੱਪ ਨੂੰ ਵੇਖ ਕੇ ਜਿਹੜਾ ਨਾ ਉਹ ਮੁੱਕ ਜਾਂਦਾ ਵਾ ਪਰ ਫਿਰ ਵੀ ਕੀ ਤੇ ਚਲੋ ਜਿਹੜਾ ਵੀ ਇਹ ਜੀਵ ਹੈਗਾ ਇਹ ਆਪਣੀ ਜਾਨ ਬਚਾਉਣ ਵਾਸਤੇ ਬੰਦੇ ਦੇ ਉੱਤੇ ਜਿਹੜਾ ਅਟੈਕ ਕਰਦਾ ਵਾ ਲੇਕਿਨ ਬੰਦੇ ਨੂੰ ਡਰਾਉਂਦਾ ਵਾ ਇਹ ਕਿਹਦਾ ਮੇਰੇ ਲਾਗੇ ਨਹੀਂ ਆਣਾ ਤੁਸੀਂ ਹੁਣ ਤੱਕ ਕਾਫੀ ਰੈਸਕਿਊ ਕਰ ਚੁੱਕੇ ਹੋ ਕਿੰਨੇ ਕਸਪ ਫੜੇ ਔਰ ਕਿੱਥੇ ਛੱਡਦੇ ਹੋ ਫਿਰ ਦੇਖੋ ਜੀ ਅਸੀਂ ਲਗਭਗ ਮੈਨੂੰ 41 ਮਹੀਨਾ ਲੱਗ ਗਿਆ ਜੇ ਤੇ ਮੈਂ 20000 ਤੋਂ ਉੱਤੇ ਉੱਤੇ ਸੱਪ ਜਿਹੜੇ ਆ ਰੈਸਕਿਊ ਕਰ ਦਿੱਤੇ ਨੇ ਹੋਰ ਕਈ ਤਰ੍ਹਾਂ ਦੇ ਜੰਗਲੀ ਜਾਨਵਰ ਨੇ ਲੇਕਿਨ ਇਹ ਆਪ ਵੀ ਕੀ ਨਾ ਹੁਣ ਇਹ ਦੇਖੋ ਵੀ ਪੈਲੀਆਂ ਦੇ ਵਿੱਚ ਸੱਪ ਛੱਡਣਾ ਜਿਹੜਾ ਉਹ ਅਲੌੜ ਨਹੀਂ ਆ ਕਿਉਂਕਿ ਪੈਲੀਆਂ ਦੇ ਵਿੱਚ ਅੱਜਕੱਲ ਝੋੜਾਂ ਚਾਨਾਂ ਲੱਗ ਰਿਹਾ ਵਾ ਲੇਕਿਨ ਜਿੱਥੇ ਸਾਡੇ ਫੋਰਸ ਡਿਪਾਰਟਮੈਂਟ ਦਾ ਥੋੜਾ ਬੋਤਾ ਜੰਗਲ ਪੈਂਦਾ ਜਾਂ ਜਿੱਦਾਂ ਗਲੜੀ ਤੁਸੀਂ ਦੇ ਉੱਤੇ ਚੱਲ ਜਾਓ ਚਾਹੇ ਕੋਈ ਨਹਿਰ ਦਾ ਕੰਡਾ ਚੱਲ ਜਾਓ ਕੋਈ ਸੂਏ ਦਾ ਕੰਡਾ ਚੱਲ ਜਾਓ ਉੱਥੇ ਹੀ ਇਹਨੂੰ ਯਾਨੀ ਕਿ ਸੱਪ ਨੂੰ ਜਿਹੜਾ ਫਿਰ ਛੱਡ ਦਿੰਨੇ ਆ ਕਿਉਂਕਿ ਸਾਰੇ ਗੁਰਦਾਸਪੁਰ ਦੇ ਵਿੱਚ ਕੀ ਨਾ ਹਰ ਥਾਂ ਦੇ ਉੱਤੇ ਕਲੋਨੀਆਂ ਜਿਹੜੀਆਂ ਬਣ ਚੁੱਕੀਆਂ ਨੇ ਤੇ ਜੀਵ ਜਿਹੜੇ ਜੰਗਲੀ ਜਾਨਵਰ ਜਿਹੜੇ ਆ ਉਹਨਾਂ ਦੇ ਘੁੰਮਣ ਫਿਰਨ ਵਾਸਤੇ ਕੋਈ ਜਗ੍ਹਾ ਰਹੀ ਨਹੀਂ ਹੈਗੀ ਇਸ ਕਰਕੇ ਇਹ ਘਰਾਂ ਦੇ ਵਿੱਚ ਜਿਹੜੇ ਆਵੜਦੇ ਨੇ ਮਤਲਬ ਕੋ ਯਾਰਡ ਲਉਦੇ ਆ ਉਹਨਾਂ ਨੂੰ ਯਾਰਡ ਚਾਹੀਦਾ ਹੁੰਦਾ ਬਿਲਕੁਲ ਜੀ ਬਿਲਕੁਲ ਕੰ ਦਾ ਮਤਲਬ ਵੀ ਉਹਨਾਂ ਨੂੰ ਆਪਣੇ ਵੱਤੇ ਸੇਫ ਜਗ੍ਹਾ ਚਾਹੀਦੀ ਹੁੰਦੀ ਆ ਲੇਕਿਨ ਹੁਣ ਗੁਰਦਾਸਪੁਰ ਦੇ ਏਰੀਆ ਦੇ ਵਿੱਚ 5-6 ਕਿਲੋਮੀਟਰ ਦੇ ਵਿੱਚ ਵਿੱਚ ਦਾਇਰੇ ਦੇ ਵਿੱਚ ਕਿਨਾਂ ਕੋਈ ਸੇਫ ਜਗ੍ਹਾ ਨਹੀਂ ਹੈ ਬਾਤ ਕਰਦੇ ਹੋ ਇਸ ਤੇ ਫਿਰ ਇਸ ਕਰਕੇ ਹਨੂ ਜਿਹੜਾ ਵਾ ਉਹ ਤੀ ਬੜੀ ਨਹਿਰ ਵਾਲੇ ਪਾਸੇ ਵਾਲੋ ਜਾਂ ਗੱਲੜੀ ਦਾ ਤੁਸੀ ਵਾਲੇ ਪਾਸੇ ਵਾਲ ਜਾ ਕੇ ਫਿਰ ਛੱਡਣਾ ਪੈਂਦਾ ਵਾ